ਆਂਟੀ ਜੀ, ਤੁਹਾਨੂੰ ਤਾਂ ਨਹੀਂ ਸੁਣਨ ਨੂੰ ਮਿਲਿਆ ਕਿ ਬੇਟਾ ਤੁਹਾਡਾ ਪਹਿਲਾਂ ਹੀ ਮਤਲਬ ਹੈਂਡੀਕੈਪ ਸੀ, ਉੱਪਰੋਂ ਨੂੰਹ ਵੀ ਕਿੱਦਾਂ ਦੀ ਲਿਆਂਦੀ, ਇੱਦਾਂ ਦੀਆਂ ਗੱਲਾਂ ਤਾਂ ਨਹੀਂ ਸੁਣਨ ਨੂੰ ਮਿਲਦੀਆਂ ਸਮਾਜ 'ਚ?
ਨਹੀਂ, ਸਮਾਜ ਤਾਂ ਨਹੀਂ ਕਹਿੰਦਾ, ਪਿੱਠ ਪਿੱਛੇ ਕਹਿੰਦਾ ਹੋਊ, ਸਾਹਮਣੇ ਤਾਂ ਨਹੀਂ ਕਹਿੰਦਾ ਕੋਈ।
ਕਦੇ ਰਿਸ਼ਤੇਦਾਰੀ 'ਚ ਜਾਣਾ ਪੈ ਜਾਵੇ ਤਾਂ ਜਦੋਂ ਤਿੰਨਾਂ ਨੂੰ ਸੰਭਾਲਣਾ, ਬੱਚੇ ਨੂੰ ਵੀ ਸੰਭਾਲਣਾ, ਇਹਨਾਂ ਦੋਨਾਂ ਨੂੰ ਵੀ ਦੇਖਣਾ।
ਇਹ ਜਾਂਦੇ ਹੀ ਨਹੀਂ ਰਿਸ਼ਤੇਦਾਰੀ 'ਚ, ਮੈਂ ਹੀ ਜਾਂਦੀ ਹਾਂ ਜਾਂ ਬੇਟੀ ਨੂੰ ਲੈ ਜਾਂਦੀ ਹਾਂ ਨਾਲ।
ਅੱਛਾ।
ਹਾਂ,
ਮੈਂ ਕਿਤੇ ਨਹੀਂ ਜਾਂਦਾ।
ਤੇ ਕਦੇ ਇਦਾਂ ਨਹੀਂ ਹੁੰਦਾ ਤੁਸੀਂ ਬਾਹਰ ਗਏ, ਤੁਹਾਨੂੰ ਡਰ ਹੋਵੇ ਪਿੱਛੋਂ ਕਿ ਹਾਂ ਵੀ ਇਕੱਲੇ ਹੈਗੇ ਆ, ਕਿਤੇ ਕੁਛ ਮਤਲਬ ਕਿ ਪ੍ਰੋਬਲਮ ਨਾ ਹੋ ਜਾਵੇ?
ਇਹ ਤਾਂ ਹੁੰਦਾ। ਇਹ ਤਾਂ ਹੁੰਦਾ ਹੀ ਆ। ਹੁਣ ਇਹਨੂੰ ਕਈ ਵਾਰ ਅਸੀਂ ਦੋਨੋਂ ਜਾਂਦੇ ਹਾਂ, ਇਹ ਇਕੱਲੀ ਘਰ ਹੁੰਦੀ ਆ, ਫਿਰ ਡਰ ਤਾਂ ਲੱਗਦਾ ਹੀ ਹੈ ਨਾ, ਕੋਈ ਹੈਪਨੈਸ ਹੋ ਜਾਵੇ ਕਿਸੇ ਤਰ੍ਹਾਂ ਦੀ ਕੋਈ ਨਾ।
ਕਿਉਂਕਿ ਅੱਜ ਕੱਲ੍ਹ ਜਿਵੇਂ ਮਤਲਬ ਕਿ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਪਈਆਂ ਚੋਰੀ ਵਗੈਰਾ ਦੀਆਂ।
ਇੱਕ ਦੋ ਕੁ ਵਾਰੀ ਹੋਇਆ ਵੀ। ਅਸੀਂ ਕਿਤੇ ਗਏ ਸੀ ਦੋਨੋਂ ਮਾਂ ਪੁੱਤ ਬਾਜ਼ਾਰ ਤੇ ਕੋਈ ਆ ਗਿਆ ਬਾਹਰ, ਉਹਨੇ ਬੈਲ ਮਾਰੀ, ਇਹਨੇ ਤਾਂ ਹੌਲੀ ਹੌਲੀ ਜਾ ਕੇ ਦੇਖਿਆ ਜਾ ਕੇ, ਤਾਂ ਕਹਿੰਦਾ ਇਹਨੂੰ ਕਹਿੰਦਾ, ਕਹਿੰਦੀ ਕੀ ਗੱਲ? ਉਹ ਕਹਿੰਦਾ ਕਿ ਇੱਦਾਂ ਕਰਕੇ ਤੁਹਾਡਾ ਪੱਖਾ ਕਿ ਖਰਾਬ ਹੋਇਆ, ਮੈਨੂੰ ਦੱਸਿਆ ਕਿਸੇ ਨੇ। ਉਹ ਕੁਦਰਤੀ ਅਸੀਂ ਉਹਦੇ ਕੋਲ ਖੜ੍ਹੇ ਸੀ ਜਿੱਥੋਂ ਅਸੀਂ ਬਿਜਲੀ ਦਾ ਕੰਮ ਕਰਾਉਂਦੇ ਹਾਂ। ਅਤੇ ਜਦੋਂ ਅਸੀਂ ਘਰ ਆਏ ਤਾਂ ਇਹਨੇ ਸਾਨੂੰ ਦੱਸਿਆ ਕਿ ਕੋਈ ਇੱਦਾਂ ਆਇਆ ਸੀ, ਕੋਈ ਪੱਖਾ ਠੀਕ ਕਰਨ ਆਇਆ ਸੀਗਾ। ਮੈਂ ਕਿਹਾ ਪੱਖਾ ਠੀਕ, ਮੈਂ ਕਿਹਾ ਹੁਣ ਤਾਂ ਕੋਈ ਬੰਦਾ ਹੀ ਨਹੀਂ ਰੱਖਿਆ ਆ ਵੀ ਪੱਖਾ ਕਿਤੋਂ, ਉਹਨੂੰ ਕਿੱਦਾਂ ਪਤਾ ਲੱਗ ਗਿਆ ਸਾਡਾ ਪੱਖਾ ਖਰਾਬ ਆ?